ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਆਹ ਲਓ ਜੀ ਮਿੱਤਰੋ, ਚੋਬਰਾਂ ਦਾ ਜ਼ੋਰ ਦੇਖੋ, ਪੂਰਾ ਐਂ ਫੁੱਲ ਜ਼ੋਰ ਲਾਉਂਦੇ ਆ। ਐਵੇਂ ਨਹੀਂ ਆਪਾਂ ਤਕਰੀਬਨ ਹਰੇਕ ਵੀਡੀਓ 'ਚ ਹੀ ਇਹ ਦੱਸੀਦਾ ਵੀ ਜਿੰਨੇ ਕ ਆਪਣੇ ਕੋਲੇ ਬੰਦੇ ਹੈਗੇ ਆ ਨਾ, ਉਹ ਆਪਦੇ ਹੀ ਆ ਤੇ ਆਪਦਾ ਬਣਾ ਕੇ ਹੀ ਕੰਮ ਕਰਦੇ ਆ। ਕਦੇ ਦਿਹਾੜੀ ਬਾਰੇ ਸੋਚ ਕੇ ਇਹਨਾਂ ਨੇ ਕੰਮ ਨਹੀਂ ਕੀਤਾ। ਫੁੱਲ ਜ਼ੋਰ ਲਾਉਂਦੇ ਆ, ਪੂਰੀ ਫੁੱਲ ਮਿਹਨਤ ਕਰਦੇ ਆ। ਤੇ ਆਹ ਦੇਖੋ ਜੀ, ਖੜੀਆਂ ਖੜਾਈਆਂ ਕੰਧਾਂ ਸਿੱਟ ਦਿੰਦੇ ਆ ਮਾਰ ਮਾਰ ਧੱਕੇ ਐਨ ਥੱਲੇ ਤੱਕ, ਜੜ ਚੋਂ ਹੀ ਪੱਟ ਦਿੰਦੇ ਆ ਚੋਬਰ। ਤੁਸੀਂ ਦੇਖੋ ਫਿਰ ਮੁੰਡਿਆਂ ਦਾ ਜ਼ੋਰ ਲੱਗਿਆ ਪਿਆ ਨਾ ਫੁੱਲ, ਮੁੜਕੋ ਮੁੜਕੀ ਹੋਏ ਰਹਿੰਦੇ ਆ ਸਾਰੀ ਦਿਹਾੜੀ। ਤੇ ਵਾਹਿਗੁਰੂ ਇਹਨਾਂ ਦੀ ਕਮਾਈ 'ਚ ਬਰਕਤ ਪਾਵੇ। ਆਹ ਚੱਕ ਲਓ ਵੀ, ਆਹ ਪਈ ਆ ਕੰਧ ਤੇ ਝਾੜ ਕੇ ਹੱਥਾਂ ਤਾਈਂ ਇਹ ਸਾਰੀਆਂ ਦੋ ਤਿੰਨ ਕੰਧਾਂ ਸਿੱਟਤੀਆਂ। ਕਰੋ ਫਿਰ ਵੀਡੀਓ ਨੂੰ ਸ਼ੇਅਰ, ਪੇਜ ਨੂੰ ਆਪਣੇ ਨੂੰ ਫੋਲੋ ਕਰ ਲਓ। ਕੰਮ ਕਰਵਾਉਣ ਵਾਸਤੇ ਸੰਪਰਕ ਨੰਬਰ ਆਪਣਾ ਪਚਾਸੀ ਤੋਂ ਚੁਰਾਸੀ ਚੌਦਾਂ ਜ਼ੀਰੋ ਛਿਹੱਤਰ। ਕੰਧ ਤੇ ਕੰਧ ਸਿੱਟੀ ਤੁਰੇ ਆਉਂਦੇ ਆ। ਆਹ ਲਓ ਜੀ, ਚੰਨੇ ਹੁਣੀ ਐਵੇਂ ਨਹੀਂ, ਉਹ ਦੇ ਮਾਰ ਕੇ ਜ਼ੋਰ ਨਾ। ਇਹ ਆਰਮੀ ਵਾਲੇ ਵੀ ਸੱਦੇ ਵੇ ਆ ਵਿੱਚ ਸਾਡੇ। ਲਓ ਵੀ ਮਿੱਤਰੋ, ਫਿਰ ਕਰੋ ਫਿਰ ਵੀਡੀਓ ਨੂੰ ਸ਼ੇਅਰ ਤੇ ਕਰੋ ਆਪਣੇ ਨਾਲ ਸੰਪਰਕ ਪੁਰਾਣੇ ਮਕਾਨ ਢਵਾਉਣ ਵਾਸਤੇ।